ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. Safar-e-Shahadat ਦੇ ਕਾਫ਼ਲੇ ਦਾ ਅੱਜ ਦੂਜਾ ਪੜਾਅ। ਆਪਾਂ ਅੱਜ ਜ਼ਿਲ੍ਹਾ ਰੋਪੜ ਦੇ ਪਿੰਡ ਸਹੇੜੀ ਵਿੱਚ ਹਾਂ, ਗੰਗੂ ਬ੍ਰਾਹਮਣ ਦੇ ਘਰ। ਮੇਰੇ ਪਿੱਛੇ ਜੋ ਦੀਵਾਰ ਤੁਸੀਂ ਦੇਖ ਰਹੇ ਹੋ, ਇਹ ਗੰਗੂ ਦੇ ਘਰ ਦੀ ਉਹ ਦੀਵਾਰ ਹੈ ਜਿਸ ਵਿੱਚ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਇਸੇ ਹੀ ਥਾਂ ਤੇ ਜੋ ਯਾਦ ਬਣ ਰਹੀ ਹੈ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਅਟਕ ਸਾਹਿਬ। ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਹੈ। ਕਾਫ਼ਲੇ ਦੇ ਦੂਜੇ ਪੜਾਅ ਦਾ ਸਮਾਗਮ ਅੱਜ ਇੱਥੇ ਹੀ ਅੱਠ ਪੋਹ ਅਰਥਾਤ ਦਸੰਬਰ ਤੇਈ ਦੋ ਹਜ਼ਾਰ ਤੇਈ ਨੂੰ ਮਨਾਇਆ ਜਾ ਰਿਹਾ ਹੈ। ਸੰਗਤਾਂ ਹੁੰਮ ਹੁਮਾ ਕੇ ਪੁੱਜ ਰਹੀਆਂ ਹਨ। ਇਹ ਸਥਾਨ Sikh ਇਤਿਹਾਸ ਦੇ ਉਸ ਕਾਲੇ ਕਿਰਦਾਰ ਨਾਲ ਜੁੜਿਆ ਹੋਇਆ ਹੈ ਜਿਸ ਦੇ ਲੋਭ ਨੇ ਮਨੁੱਖੀ ਇਤਿਹਾਸ ਵਿੱਚ ਬਹੁਤ ਹੀ ਦਰਦਨਾਕ ਅਤੇ ਕਹਿਰ ਨੂੰ ਅੰਜਾਮ ਦਿੱਤਾ। ਗੱਲ ਕਰ ਰਹੇ ਹਾਂ ਗੰਗੂ ਬ੍ਰਾਹਮਣ ਦੀ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਦੁਸ਼ਟ ਗੰਗੂ ਦਾ ਕੀ ਰੋਲ ਸੀ ਅਤੇ ਉਸ ਦੀ ਇਸ ਦੁਸ਼ਟਤਾ ਦਾ ਅੰਜਾਮ ਕੀ ਹੋਇਆ। ਤੁਹਾਨੂੰ ਦੱਸ ਦਈਏ ਕਿ ਗੰਗੂ ਬ੍ਰਾਹਮਣ ਦਾ ਪੂਰਾ ਨਾਂ ਸੀ ਪੰਡਤ ਗੰਗਾਧਰ ਕੌਲ। ਇਹ ਕਸ਼ਮੀਰੀ ਬ੍ਰਾਹਮਣ ਸੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਸ ਜਦ ਹਿੰਦੂ ਧਰਮ ਦੀ ਰੱਖਿਆ ਦੀ ਮਦਦ ਮੰਗਣ ਲਈ ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤਾਂ ਦਾ ਵਫਦ ਆਇਆ ਸੀ, ਉਸ ਵਿੱਚ ਇਹ ਗੰਗਾਧਰ ਉਰਫ ਗੰਗੂ ਵੀ ਸ਼ਾਮਿਲ ਸੀ। ਬਾਅਦ ਵਿੱਚ ਗੰਗਾਧਰ ਇੱਥੇ ਹੀ ਖੇੜੀ ਵਸ ਗਿਆ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਰਸੋਈਆ ਬਣ ਕੇ ਰਿਹਾ। ਇਸ ਤਰ੍ਹਾਂ ਗੰਗੂ Safar-e-Shahadat ਦਾ ਉਹ ਸ਼ਰਮਨਾਕ ਕਿਰਦਾਰ ਹੈ ਜਿਸ ਦੀ ਕਰਤੂਤ ਅਤੇ ਬਿਰਤੀ ਨੂੰ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ। ਲੋਭੀ ਅਤੇ ਮੱਕਾਰ ਦਾ ਵਿਸਾਹ ਮਤਲਬ ਪੂਰੀ ਬਰਬਾਦੀ ਸਿੱਖਾਂ ਨੂੰ ਸਮਝਣ ਦੀ ਲੋੜ ਹੈ। ਇਸ ਪੜਾਅ ਤੇ ਠਹਿਰ ਕੇ ਵਿਚਾਰ ਕਰਨ ਦੀ।
ਤਿਨ ਲੋਭੀਆਂ ਜਾਸਨ ਜਨਮ ਗਵਾਏ। ਲੋਭੀ ਕਾ ਵਿਸਾਹੋ ਨ ਕੀਜੈ, ਲੋਭੀ ਕਾ ਵਿਸਾਹੋ ਨ ਕੀਜੈ, ਜੇ ਕਾ ਪਰ ਵਸਾਏ, ਜੇ ਕਾ ਪਰ ਵਸਾਏ।
ਮੋਹ ਕਾਲੇ ਤਿਨ ਲੋਭੀਆਂ, ਜਾਸਨ ਜਨਮ ਗਵਾਏ। ਮੋਹ ਕਾਲੇ ਤਿਨ ਲੋਭੀਆਂ, ਜਾਸਨ ਜਨਮ ਗਵਾਏ। ਅੰਤ ਕਾਲ ਤਿਥੈ ਤੂੰ ਹੈ ਜਿਥੈ ਹੱਥ ਨਾ ਪਾਏ। ਅੰਤ ਕਾਲ ਤਿਥੈ ਤੂੰ ਹੈ ਜਿਥੈ ਹੱਥ ਨਾ ਪਾਏ। ਮੋਹ ਕਾਲੇ ਤਿਨ ਲੋਭੀਆਂ, ਜਾਸਨ ਜਨਮ ਗਵਾਏ। ਮੋਹ ਕਾਲੇ ਤਿਨ ਲੋਭੀਆਂ, ਜਾਸਨ ਜਨਮ ਗਵਾਏ।
ਆਓ ਹੁਣ ਮਿਲਦੇ ਹਾਂ ਸਮਾਗਮ ਵਿੱਚ ਸ਼ਾਮਲ ਹੋ ਰਹੀ ਸੰਗਤ ਵਿੱਚੋਂ ਕੁਝ ਸ਼ਖਸੀਅਤਾਂ ਨੂੰ ਅਤੇ ਜਾਣਦੇ ਹਾਂ ਉਹਨਾਂ ਦੇ ਵਿਚਾਰ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਸਾਹਿਬ ਜੀ, ਅਸੀਂ ਮੇਰਾ ਨਾਮ ਸੁਖਦੇਵ ਸਿੰਘ ਜੀ ਹੈ, ਪਿੰਡ ਲੋਹਗੜ੍ਹ ਲੋਹਗੜ੍ਹ। ਅਸੀਂ ਆਪਣੇ ਗੁਰੂ ਦੇ ਦਰਸ਼ਨਾਂ ਵਾਸਤੇ ਆਏ। ਇੱਥੇ ਆਣ ਕੇ ਦੇਖਿਆ ਗੁਰੂ ਦੇ ਸਾਧ ਸੰਗਤਾਂ ਦੇ ਇੰਨੇ ਰੌਣਕ ਮੇਲੇ ਹਨ ਤੇ ਅਸੀਂ ਦੇਖ ਦੇਖ ਕੇ ਅਸੀਂ ਇਹ ਚੀਜ਼ਾਂ ਪਹਿਲਾਂ ਕਦੀ ਨਹੀਂ ਦੇਖੀਆਂ, ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਹ ਸਫ਼ਰ ਕਰਕੇ ਇਹ ਗੁਰੂ ਸਾਧ ਸੰਗਤ ਜੀ, ਇਹ ਗੁਰੂ ਦੀਆਂ ਹਾਜ਼ਰੀਆਂ ਵਿੱਚ ਹਾਜ਼ਰ ਹੋਏ ਆ। ਇੱਦਾਂ ਸੱਚੇ ਪਾਤਸ਼ਾਹ ਜੀਓ ਹਰ ਵਾਰ ਹਰ ਸਾਲ ਇੱਦਾਂ ਹੀ ਦਰਸ਼ਨ ਕਰਾਉਂਦੇ ਰਹਿਣ। ਅਸੀਂ ਇੱਦਾਂ ਹੀ ਇਹਨਾਂ ਦੇ ਸੰਗਤਾਂ ਸਾਧ ਸੰਗਤਾਂ ਜੀ ਸਾਧ ਸੰਗਤ ਵਿੱਚ ਮਿਲ ਕੇ ਗੁਰੂ ਦਾ ਨਾਮ ਲੈਂਦੇ ਰਹੀਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਗਤ ਦਿੱਲੀ ਛਤਰ ਪਹਾੜੀ ਤੋਂ ਆਏ ਹਾਂ। ਪੰਜ ਸੱਤ ਗੱਡੀਆਂ ਸਾਡੀ ਆਈਆਂ ਹਨ, ਚਾਲੀ ਪੰਜਾਹ ਬੰਦਾ ਚੱਲ ਕੇ ਆਇਆ ਹੈ। ਸੈਣੀ ਪਿੰਡ 'ਚ ਸਾਰੇ ਦਰਸ਼ਨ ਕਰਦੇ ਆ ਰਹੇ ਹਾਂ। ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਲਾਈਵ ਪ੍ਰੋਗਰਾਮ ਚੱਲ ਰਿਹਾ ਹੈ, ਬਹੁਤ ਹੀ ਅੱਛਾ ਪ੍ਰੋਗਰਾਮ ਚੱਲ ਰਿਹਾ ਹੈ। ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ।
ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੈਸਮਿਨ ਕੌਰ। ਮੈਂ ਅੱਜ ਸਰਹੰਦ ਤੋਂ ਆਈ ਹਾਂ। ਅੱਜ ਬਹੁਤ ਵੱਡਾ ਇਤਿਹਾਸਿਕ ਦਿਨ ਹੈ। ਅੱਜ ਮਾਤਾ ਗੁਜਰ ਕੌਰ ਜੀ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਉਰੇ ਗੰਗੂ ਪਾਪੀ ਦੇ ਘਰ ਆਏ ਸੀਗੇ। ਉਹਨੇ ਆਪਣੇ ਘਰ ਉਹਨਾਂ ਨੂੰ ਰੱਖਿਆ ਸੀਗਾ ਅੱਜ ਦੀ ਰਾਤ ਵਾਸਤੇ। ਇਹ ਇਸ ਕਰਕੇ ਅੱਜ ਉਰੇ ਬਹੁਤ ਵੱਡਾ ਪ੍ਰੋਗਰਾਮ ਹੈਗਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਪ੍ਰੀਤ ਕੌਰ ਹੈ। ਮੈਂ ਸਰਹੰਦ ਫਤਿਹਗੜ੍ਹ ਸਾਹਿਬ ਦੇ ਤੋਂ ਆਈ ਹਾਂ। ਅੱਜ ਦੇ ਦਿਨ ਗੰਗੂ ਪਾਪੀ ਧੰਨ ਧੰਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ, ਸ਼ਹੀਦ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਸ਼ਹੀਦ ਮਾਤ ਗੁਜਰ ਕੌਰ ਜੀ ਨੂੰ ਆਪਣੇ ਘਰ ਗੰਗੂ ਪਾਪੀ ਲੈ ਕੇ ਆਇਆ ਸੀ। ਇੱਕ ਰਾਤ ਉਸਨੇ ਉਹਨਾਂ ਨੂੰ ਇੱਥੇ ਠਹਿਰੇ ਸੀ। ਉਸ ਤੋਂ ਬਾਅਦ ਉਸਨੇ ਉਸਨੂੰ ਉਹਨਾਂ ਨੂੰ ਪੁਲਿਸ ਕੋਲ ਪਕੜਾ ਦਿੱਤਾ ਸੀ। ਇਹ ਪ੍ਰੋਗਰਾਮ ਉਹਨਾਂ ਦੀ ਯਾਦ ਵਿੱਚ ਉਹ ਇੱਥੇ ਠਹਿਰੇ ਸੀ, ਇਸ ਕਰਕੇ ਕਰਵਾਇਆ ਜਾ ਰਿਹਾ ਹੈ। ਇਹ ਸਮਾਗਮ ਬਹੁਤ ਹੀ ਸ਼ਰਧਾ ਦੇ ਨਾਲ ਕਰਵਾਇਆ ਜਾ ਰਿਹਾ ਹੈ। ਬਹੁਤ ਹੀ ਅੱਛਾ ਪ੍ਰੋਗਰਾਮ ਹੈ। ਇੱਥੋਂ ਦੇ ਲੋਕ ਵੀ ਲੋਕਾਂ ਨਾਲ ਬਹੁਤ ਕੋਆਪਰੇਟ ਕਰਦੇ ਹੈ, ਬਹੁਤ ਸੇਵਾ ਦਿੰਦੇ ਹਨ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ। Thank you.
Waheguru ji Khalsa, Waheguru ji ਕੀ ਫਤਿਹ। ਅਸੀਂ ਅਨੰਦਪੁਰ ਸਾਹਿਬ ਤੋਂ ਆਏ ਹਾਂ ਜੀ ਅਤੇ ਇੱਥੇ ਦਾ ਪ੍ਰੋਗਰਾਮ ਬਹੁਤ ਵਧੀਆ ਅਤੇ ਇੱਥੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀਗੀ ਜੀ ਅਤੇ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਜੀ। ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੱਸਾ ਸਿੰਘ ਆ। ਮੇਰਾ ਪਿੰਡ ਵਾੜਾ ਬ੍ਰਹਮ ਸਿੰਘ ਵਾਲਾ ਹੈ ਅਤੇ ਅਸੀਂ ਸਫ਼ਰ-ਏ-ਸ਼ਹਾਦਤ 'ਤੇ ਆਏ ਹਾਂ। ਅਸੀਂ ਤੇ ਇੱਥੇ ਚਾਰ ਸਾਹਿਬਜ਼ਾਦੇ ਆਏ ਸੀਗੇ, ਤਾਂ ਕਰਕੇ ਅਸੀਂ ਇੱਥੇ ਆਏ ਹਾਂ। ਨਾਲੇ ਮ- ਦਾਦੀ ਜੀ ਆਏ ਸੀਗੇ ਇੱਥੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਸ਼ਹੀਦਾਂ ਦੀ ਧਰਤੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ ਤੋਂ ਗੁਰਦੁਆਰਾ ਸ਼੍ਰੀ ਸੇਹੜੀ ਸਾਹਿਬ ਪਹੁੰਚਿਆ ਹਾਂ। ਮੈਂ ਉਹਨਾਂ ਬੱਚਿਆਂ ਨੂੰ ਸ਼ਰਧਾਂਜਲੀ ਦੇਣ ਆਇਆ ਹਾਂ ਜਿਹੜੇ ਗੰਗੂ ਦੇ ਪਿੰਡ ਸੇਹੜੀ ਪਹੁੰ ਆਪਣੇ ਬੱਚਿਆਂ ਨੂੰ ਰਾਤ ਇੱਥੇ ਰੱਖਿਆ ਸੀ ਔਰ ਇੱਥੋਂ ਕੈਦ ਕਰਕੇ ਅੱਗੇ ਲੈ ਕੇ ਗਏ ਸਨ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਤੋਂ?
ਮੇਰਾ ਨਾਮ ਹਰਜੋਤ ਸਿੰਘ ਹੈ, ਮੈਂ ਨਸਰਾਲੀ ਤੋਂ ਆਇਆ ਹਾਂ ਅਤੇ ਇੱਥੇ ਬਾਬਾ ਜੁਝਾਰ ਸਿੰਘ ਜੀ ਨੇ ਰਾਤ ਕੱਟੀ ਸੀਗੀ।
ਅੱਜ ਦਾ ਦਿਨ ਇੱਥੇ ਸਮਾਗਮ ਕਿਉਂ ਹੋ ਰਿਹਾ ਹੈ?
ਇੱਥੇ ਛੋਟੇ ਬਾ- ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ।
ਅੱਛਾ, ਕਿਹਦੇ ਕੋਲ?
ਗੰਗੂ ਕੋਲ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਧਨਜੀਤ ਸਿੰਘ ਹੈ ਜੀ। ਮੈਂ ਆਪਣਾ ਲੁ- ਜ਼ਿਲ੍ਹਾ ਲੁਧਿਆਣਾ ਦੁੱਗਰੀ ਤੋਂ ਰਹਿਣ ਵਾਲਾ ਜੀ। ਅਸੀਂ ਗੁਰਦੁਆਰਾ ਅਟਕਸਰ ਸਾਹਿਬ ਆਏ ਹਾਂ, ਜੋ ਗੰਗੂ ਪਾਪੀ ਦਾ ਘਰ ਹੈ। ਇੱਥੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਜੀ ਨੇ ਰਾਤ ਗੁਜ਼ਾਰੀ ਸੀ। ਇਸ ਟਾਈਮ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਜੀ। ਇਹ ਸ਼ਰਧਾਂਜਲੀ ਭੇਟ ਕਰਨ ਆਏ ਹੋਏ ਨੇ ਸਾਰੇ, ਜੋ ਕਿ ਸਾਡੀ ਸਿੱਖੀ ਛੋਟੇ ਸਾਹਿਬਜ਼ਾਦਿਆਂ ਤੋਂ ਬੂਟਾ ਲੱਗਿਆ ਜੀ। ਸਿੱਖੀ ਦਾ ਬੂਟਾ ਛੋਟੇ ਸਾਹਿਬਜ਼ਾਦਿਆਂ ਤੋਂ ਲੱਗਿਆ। ਅਸੀਂ ਵੀ ਸਾਰੇ ਮਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ ਜੋ ਕਿ ਬੱਚਿਆਂ ਨੂੰ ਦਿਖਾਉਣ ਆਏ ਹਾਂ ਕਿ ਸਾਡੀ ਸਿੱਖੀ ਪੁਰਾਤਨ ਕਿੰਨੀ ਕੀ ਹੈਗੇ ਆ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ, ਮੇਰਾ ਨਾਮ ਜਸਵਿੰਦਰ ਸਿੰਘ ਹੈ। ਅਸੀਂ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਅੱਜ ਨਤਮਸਤਕ ਹੋਣ ਲਈ ਆਏ ਹਾਂ। ਅਸੀਂ ਬੜੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਇੱਥੇ ਮਾਤਾ ਗੁਜਰ ਕੌਰ ਜੀ ਅਤੇ ਮ- ਸਾਹਿਬਜ਼ਾਦੇ ਆਏ ਸਨ।
ਇਹ ਨਾਮ
ਇਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਬਸੀ ਤੋਂ ਆਇਆ ਹਾਂ। ਮੇਰਾ ਨਾਮ ਪ੍ਰਭਜੋਤ ਸਿੰਘ ਹੈ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਤੇਰਾ ਨਾਮ ਕੀ ਹੈ ਬੇਟਾ?
ਮਨਰੂਪ।
ਕਿੱਥੋਂ ਆਏ ਹੋ?
ਖਰਦ।
ਇੱਥੇ ਕੀ ਕਰਨ ਆਏ ਹੋ?
ਮੱਥਾ ਟੇਕਣ ਆਏ।
ਮੰਮੀ ਨੇ ਦੱਸਿਆ ਨਹੀਂ ਇੱਥੇ ਇਤਿਹਾਸ ਕੀ ਹੈ? ਪਤਾ ਵੀ ਨਹੀਂ ਹੈ।
ਗੰਗੂ ਦੀ ਸਹੇੜੀ ਹੈ।
ਅੱਛਾ,
ਐਸ਼ਲੀਨ ਕੌਰ ਓਬਰਾਏ।
ਇੱਕ ਇੱਕ ਬੋਲੋ।
ਜਸਰੀਤ ਕੌਰ ਓਬਰਾਏ। ਓ ਐਸ਼ਲੀਨ ਕੌਰ ਓਬਰਾਏ।
ਕਿੱਥੋਂ ਆਏ ਹੋ?
ਸਰਹਿੰਦ।
ਇੱਕ ਇੱਕ ਬੋਲੋ।
ਸਰਹਿੰਦ।
ਇਹ ਜਗ੍ਹਾ ਦਾ ਨਾਮ ਪਤਾ ਜਿੱਥੇ ਆਏ ਹੋ?
ਹਾਂਜੀ।
ਬੋਲੋ।
ਗੰਗੂ ਪਾਪੀ ਗੁਰਦੁਆਰਾ ਸਾਹਿਬ।
ਅੱਛਾ, ਤੇ ਇੱਥੇ ਇਤਿਹਾਸ ਪਤਾ ਹੈ ਅੱਜ ਕੀ ਦਿਨ ਹੈ?
ਇਹ ਨਹੀਂ ਪਤਾ।
ਅੱਛਾ, ਮੰਮੀ ਨੇ ਦੱਸਿਆ ਨਹੀਂ ਇਤਿਹਾਸ ਬਾਰੇ?
ਦੱਸਿਆ ਤਾਂ ਹੋਇਆ।
ਹਾਂਜੀ, ਇੰਨਾ ਪਤਾ ਹੈ ਵੀ ਜਿਹੜਾ ਗੰਗੂ ਪਾਪੀ ਸੀਗਾ, ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਂਦਾ ਸੀਗਾ, ਤਾਂ ਉਹਨੇ ਅਹ, ਛੋਟੇ ਸਾਹਿਬਜ਼ਾਦਿਆਂ ਤੇ ਉਹਨਾਂ ਦੀ ਦਾਦੀਆਂ ਨੂੰ ਧੋਖਾ ਕੀਤਾ ਸੀਗਾ।
ਦੁੱਧ ਕੌਣ ਪਿਲਾਉਂਦਾ ਸੀ?
ਗੰਗੂ ਪਾਪੀ।
ਅੱਛਾ, ਠੀਕ ਹੈ।
ਨਹੀਂ ਨਹੀਂ, ਸਾਹਿਬਜ਼ਾਦਿਆਂ ਨੂੰ ਦੁੱਧ ਕੌਣ ਪਿਲਾਉਂਦਾ ਸੀ?
ਅਹ,
ਕੁਐਸਚਨ ਵੀ ਆਇਆ ਹੋਇਆ ਸਾਰਾ।
ਉਹਨਾਂ ਨੂੰ ਦੁੱਧ ਕੌਣ ਪਿਲਾਉਂਦਾ ਸੀਗਾ?
ਹਾਂ, ਪਤਾ ਹੈ ਤੈਨੂੰ?
ਕੁੰਮਾ
ਨਾ। ਮੋਤੀ ਰਾਮ ਮਹਿਰਾ ਜੀ।
ਮੋਤੀ ਮਹਿਰਾ।
ਹਾਂ, ਤੇ ਇਹ ਗੰਗੂ ਬ੍ਰਾਹਮਣ ਦਾ ਕੀ ਰੋਲ ਹੈ?
ਤੈਨੂੰ ਪਤਾ ਵੀ ਹੈ
ਹਾਂਜੀ।
ਗੰਗੂ ਬ੍ਰਾਹਮਣ ਦਾ ਕੀ ਰੋਲ ਹੈ?
ਵੀ ਗੰਗੂ ਬ੍ਰਾਹਮਣ ਨੇ ਕੀ ਕੀਤਾ ਸੀ?
ਉੱਪਰ ਨਾ ਫਿਰ
ਪਤਾ ਇਹਨੂੰ ਸਭ ਪਤਾ ਹੈ।
ਤਾਂ ਦੱਸੋ ਬੇਟਾ।
ਗੰਗੂ ਪਾਪੀ।
ਹਾਂ, ਦੱਸੋ ਉਹਨਾਂ ਨੇ ਕਿਆ ਕਰਿਆ ਸੀ ਸਾਹਿਬਜ਼ਾਦਿਆਂ ਨੇ?
ਉਹਨਾਂ ਨੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਦਾਦੀ ਨਾਲ ਪਾਪ ਕੀਤਾ ਸੀਗਾ ਕਿ ਉਹ ਉਹ ਉਹਨਾਂ ਨੂੰ
ਕੀ ਕਰਿਆ ਸੀ? ਇਹ ਨਰਵਸ ਹੋ ਰਹੀ ਹੈ।
ਉਹ ਉਹਨਾਂ ਉਹ ਜਿਹੜੇ ਕੀ ਉਹਨਾਂ ਨੂੰ ਪੈ ਉਹਨੂੰ ਪੈਸੇ ਦਾ ਲਾਲਚ ਸੀਗਾ, ਤਾਂ ਉਹ ਕਰਕੇ ਤਾਂ ਇਸ ਕਰਕੇ ਉਹਨੇ ਗੰਗ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਦਾਦੀ ਨਾਲ ਧੋਖਾ ਕੀਤਾ ਸੀਗਾ, ਵੀ ਉਹਨੂੰ ਪੈਸਿਆਂ ਦਾ ਲਾਲਚ ਸੀਗਾ।
ਪੈਸਿਆਂ ਦੇ ਲਾਲਚ ਚ।
ਹੁਣ ਮੰਮੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅਸੀਂ ਲੁਧਿਆਣੇ ਤੋਂ ਸੀਐਮਸੀ ਚੌਂਕ ਤੋਂ ਆਏ ਜੀ, ਗੁਰਦੁਆਰਾ ਛੇਵੀਂ ਪਾਤਸ਼ਾਹੀ ਤੋਂ ਜੀ। ਠੀਕ ਹੈ ਜੀ। ਇਹ ਬੱਚੀ ਦਾ ਨਾਮ ਹੈ ਜੀ ਬਾਣੀ। ਠੀਕ ਹੈ ਜੀ। ਇਹ ਮੂਲ ਮੰਤਰ ਸੁਣਾਏਗੀ, ਬੋਲੋ। ਏਕਮਕਾਰ।
ਨਾ।
ਹਾਂ।
ਕਰਤਾ ਪੁਰਖ।
ਹਾਂਜੀ।
ਨਿਰਭਉ।
ਹਾਂਜੀ।
ਨਿਰਵੈਰ।
ਹਾਂਜੀ।
Akaal.
ਹਾਂਜੀ।
ਆਦਿ ਸੈਭੰ।
ਹਾਂਜੀ।
ਗੁਰ ਪ੍ਰਸਾਦਿ।
ਹਾਂਜੀ।
ਜਪ।
ਹਾਂਜੀ।
ਆਦਿ ਸੱਚ।
ਆ ਸੱਚ। ਹਾਂਜੀ।
ਸੱਚ।
ਹਾਂਜੀ।
ਹੈ ਭਿ ਸੱਚ।
ਹਾਂਜੀ।
ਨਾਨਕ ਹੋਸੀ ਭਿ ਸੱਚ।
ਹੋਸੀ ਭੀ ਸੱਚ। ਹੁਣ ਬੋਲੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa.
ਹੁਣ ਬੋਲੋ।
ਇਸੇ ਨਾਲ ਦਿਓ ਇਜਾਜ਼ਤ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਸਰਬੱਤ ਦਾ ਭਲਾ ਮੰਗੋ। ਵੀਡੀਓ ਦੇਖਣ ਸੁਣਨ ਲਈ ਆਪ ਸਭ ਦਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨੀ। ਪਾਓ ਸਾਂਝ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।